ਨਸ਼ੇ ਦੇ ਕਰਕੇ ਜਿੱਥੇ ਸਾਡੇ ਨੌਜਵਾਨਾਂ ਦੀਆਂ ਜਾਨਾਂ ਜਾ ਰਹੀਆਂ ਹਨ, ਉੱਥੇ ਹੀ ਨਸ਼ਾ ਖਰੀਦ ਕਰਨ ਲਈ ਜਦੋਂ ਪੈਸੇ ਕੋਲ ਨਹੀਂ ਹੁੰਦੇ ਤਾਂ ਇਹੀ ਨਸ਼ਾ ਚੋਰੀਆਂ ਕਰਵਾ ਦਿੰਦਾ ਹੈ। ਜਿੱਥੇ ਨਸ਼ੇ ਦੀ ਮੋਹਰ ਤਾਂ ਨਸ਼ਾ ਕਰਨ ਵਾਲੇ ਤੇ ਲੱਗ ਹੀ ਜਾਂਦੀ ਹੈ, ਉੱਥੇ ਹੀ ਨਸ਼ੇ ਦੀ ਪੂਰਤੀ ਲਈ ਜਦੋਂ ਚੋਰੀ ਕੀਤੀ ਜਾਂਦੀ ਹੈ ਤਾਂ ਇੱਕ ਚੋਰ ਦੀ ਮੋਹਰ ਵੀ ਲੱਗ ਜਾਂਦੀ ਹੈ। ਪਰ ਸਾਡੀਆਂ ਸਰਕਾਰਾਂ ਨਸ਼ੇ ਨੂੰ ਖਤਮ ਕਰਨ ਲਈ ਕੁੰਭਕਰਨ ਦੀ ਨੀਂਦ ਸੁੱਤੀਆਂ ਪਈਆਂ ਹਨ। ਜੀ ਹਾਂ, ਮਾਮਲਾ ਫਿਲੌਰ ਦੇ ਪਿੰਡ ਨੰਗਲ ਦਾ ਹੈ। ਨਸ਼ੇ ਦੇ ਆਦੀ ਨੇ ਦੱਸਿਆ ਕਿ ਨਸ਼ਾ ਖਰੀਦ ਕਰਨ ਲਈ ਉਹ ਚੋਰੀ ਕਰਦਾ ਹੈ ਤੇ ਚੋਰ ਨੇ ਲਸੂੜੀ ਵਾਲੀ ਦਰਗਾਹ ਤੋਂ 1500 ਰੁਪਏ ਚੋਰੀ ਕੀਤੇ ਤੇ ਦੱਸਿਆ ਗਿਆ ਸਪੀਕਰ ਵੀ ਇੱਕ ਚੁੱਕ ਲਿਆ ਗਿਆ ਤੇ ਹੋਰ ਘਰ ਵਿੱਚ ਜਦੋਂ ਚੋਰੀ ਕਰਕੇ ਕੰਧ ਟੱਪਣ ਲੱਗਾ ਤਾਂ ਇਹ ਚੋਰ, ਇਹ ਨਸ਼ਾ ਕਰਨ ਵਾਲਾ ਫੜਿਆ ਗਿਆ। ਇਹ ਦੋ ਵਿਅਕਤੀ ਸਨ, ਜਿਨ੍ਹਾਂ ਵਿੱਚੋਂ ਇੱਕ ਪਹਿਲਾਂ ਹੀ ਫਰਾਰ ਹੋ ਗਿਆ ਤੇ ਇਹ ਨਸ਼ਾ ਕਰਨ ਵਾਲਾ ਲਾਡੋਵਾਲ ਨੇੜੇ ਪਿੰਡ ਤਲਵੰਡੀ ਤੋਂ ਨਸ਼ਾ ਖਰੀਦ ਕਰਦਾ ਸੀ। ਏਐਸਆਈ ਜਸਵੰਤ ਸਿੰਘ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਨਸ਼ਾ ਕਰਨ ਵਾਲੇ ਨੇ ਇਹ ਵੀ ਦੱਸਿਆ ਕਿ ਉਹ ਇੱਕ ਸਰਕਾਰੀ ਹਸਪਤਾਲ ਤੇ ਜੋ ਨਸ਼ੇ ਦੀਆਂ ਗੋਲੀਆਂ ਮਿਲਦੀਆਂ ਹਨ, ਉੱਥੋਂ ਹੀ ਕਿਸੇ ਨਸ਼ੇ ਦੀਆਂ ਗੋਲੀਆਂ ਜੋ ਲੈ ਰਹੇ ਸਨ, ਉਹਨਾਂ ਕੋਲੋਂ ਵੀ ਲੈ ਲੈਂਦਾ ਸੀ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। ਵੀਡੀਓ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਠੀਕ ਹੈ। ਤੇ ਬੀਬੀਆਂ ਕਿਹੜਾ ਦਾਰੂ ਪੀਂਦੀਆਂ ਆ? ਬੀਬੀਆਂ ਆਪਣੀ ਸਮਝਦਾਰੀ ਨਾਲ। ਨਾ ਭਾਜੀ, ਤੁਸੀਂ ਪਿੱਛੇ ਹੋਵੋ। ਆ ਨਿਆਣਿਓ, ਆ ਜਾਓ, ਦੇਖ ਲਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਪੁੱਤ, ਆ ਜਾਓ। ਉਹ ਦੇਖ ਤਾਂ ਲਓ, ਜੇ ਮਾੜੇ ਕੰਮ ਕਰੋਗੇ ਤਾਂ ਏਦਾਂ ਕੜੀਆਂ ਲੱਗਣੀਆਂ।
ਮੁਹੰਮਦ।
ਕਿਹੜਾ ਪਿੰਡ ਆ?
ਠੱਡਾ।
ਕੀ ਕਰਨ ਆਇਆ ਸੀ?
ਚੋਰੀ ਕਰਨ ਆਇਆ ਸੀ।
ਹੈਂ?
ਚੋਰੀ ਕਰਨ ਆਇਆ ਸੀ।
ਕਿੱਥੇ?
ਨਾਨਕ ਦਾ ਫਿਲੌਰ।
ਚੋਰੀ ਕਰਨ ਆਇਆ ਸੀ? ਹੈਂ?
ਹਾਂਜੀ।
ਤੇ ਹੁਣ ਤੈਨੂੰ ਫੜ ਲਿਆ ਮਹੱਲੇ ਵਾਲਿਆਂ ਨੇ?
ਹਾਂਜੀ।
ਨਸ਼ਾ ਕਰਦਾ ਕੋਈ?
ਹਾਂਜੀ ਭਾਈ।
ਕੀ ਕਰਦਾ?
ਸੈਂਟਰ ਦੀ ਗੋਲੀ ਖਾਣਾ।
ਕਿੱਥੋਂ ਲੈਂਦਾ ਗੋਲੀ?
ਗੋਲੀ ਉੱਧਰੋਂ ਲੈਂਦਾ ਕਪੂਰਥਲਿਓਂ।
ਅੱਛਾ।
ਮੁੱਲ ਲੈਂਦਾ।
ਤਾਂ ਹੁਣ ਨਸ਼ਾ ਟੁੱਟਾ ਸੀ?
ਹਾਂਜੀ।
ਅੱਛਾ। ਹਾਂ।
ਆ ਸਰੀਆ ਆ। ਪਿੰਡ ਨੰਗਲ। ਮੈਂ ਕੋਈ ਘਰੇ ਥੋੜੀ ਗਿਆ ਹਾਂ। ਇਹ ਜਦ ਮੈਨੂੰ ਫੋਨ ਕੀਤਾ, ਕੀ ਨਾਂ ਜੀ ਤੁਹਾਡਾ?
ਭਾਜੀ, ਕੀ ਨਾਮ ਹੈ ਤੁਹਾਡਾ?
ਰਾਜ ਕੁਮਾਰ ਜੀ।
ਕੀ ਮਸਲਾ ਭਾਜੀ, ਇੱਕ ਬੰਦਾ ਫੜਿਆ?
ਉਹ ਵੀਰੇ ਨਾ ਮੈਂ ਕਿਤੇ ਬਾਹਰ ਗਿਆ ਸੀ, ਮੈਂ ਜਦੋਂ ਆਇਆ ਆਣ ਕੇ ਮੇਰਾ ਬੇਟਾ ਜਿਹੜਾ ਉਹ ਦੁਕਾਨ 'ਤੇ ਬੈਠਾ ਸੀ, ਤਾਂ ਮੈਂ ਅੰਦਰ ਆਣ ਕੇ ਜਿੰਦਾ ਜਦੋਂ ਖੋਲ੍ਹ ਕੇ ਅੰਦਰ ਵੜਿਆ, ਅੰਦਰ ਵੜ ਕੇ ਕਮਰੇ 'ਚ ਗਿਆ, ਸਮਾਨ ਖਿਲਰਿਆ ਸੀ ਅਲਮਾਰੀ ਦਾ। ਉਹ ਮੈਂ ਮੁੰਡੇ ਨੂੰ ਫੋਨ ਲਾਇਆ ਵੀ ਆਣ ਕੇ ਦੇਖੋ ਦੇਖੋ ਅਲਮਾਰੀ 'ਚ ਤੂੰ। ਉਹਦੇ ਕੋਲੋਂ ਮੈਂ ਡਾਕੂਮੈਂਟ ਕੋਈ ਮੰਗਵਾਇਆ ਸੀ ਵੀਡੀਓ ਕਾਲ, ਵੀਡੀਓ ਕਰਕੇ। ਉਹ ਮੈਂ ਸ਼ਾਇਦ ਮੇਰੇ ਮਾਇੰਡ ਵਿੱਚ ਮੁੰਡੇ ਕੋਲੋਂ ਸਮਾਨ ਇੱਦਾਂ ਖਿਲਾਰ ਦਿੱਤਾ ਉਹਨੇ। ਜਦੋਂ ਉਹਨੂੰ ਸੱਦਿਆ ਤਾਂ ਉਹ ਕਹਿੰਦਾ ਨਹੀਂ, ਮੈਂ ਤਾਂ ਡੈਡੀ ਇਕੱਠਾ ਕਰਕੇ ਰੱਖਿਆ, ਮੈਂ ਤਾਂ ਕੁਛ ਕੀਤਾ ਹੀ ਨਹੀਂ ਇਹਨੂੰ। ਫਿਰ ਮੈਂ ਡਾਊਟ ਹੋ ਗਿਆ, ਜਦੋਂ ਦੇਖਿਆ ਤਾਂ ਅਲਮਾਰੀ ਦਾ ਜਿਹੜਾ ਲੋਕਰ ਦਾ ਜਿਹੜਾ ਹੈਂਡਲ ਸੀ ਉਹ ਤੋੜਿਆ ਹੋਇਆ ਸੀ।
ਜਾਣੀ ਕਿ ਤੁਸੀਂ ਮੌਕੇ ਤੋਂ ਫੜ ਲਿਆ?
ਨਹੀਂ, ਮੌਕੇ 'ਤੇ ਨਹੀਂ ਫੜਿਆ, ਅੰਦਰ ਵੜਿਆ ਸੀ, ਉੱਪਰ ਦੀ ਕੰਧ ਟੱਪ ਕੇ ਆਪੇ ਦੱਸਦਾ ਇਹ, ਅਤੇ ਉੱਪਰ ਦੀ ਮੋਂਟੀ ਦੀ ਗੇਟ ਖੋਲ੍ਹ ਕੇ ਕੰਧ ਟੱਪ ਕੇ ਬਾਹਰ ਆ ਗਿਆ ਦੂਜੇ ਪਾਸੇ ਨੂੰ, ਕਿਰਾਏਦਾਰਾਂ ਦੇ ਪਾਸੇ ਨੂੰ ਛਾਲ ਮਾਰ ਕੇ ਬਾਹਰ ਨਿਕਲਿਆ। ਉੱਧਰੋਂ ਕੁੜੀਆਂ ਨੇ ਦੇਖਿਆ ਇਹਨੂੰ ਬਾਹਰ ਨਿਕਲਦੇ ਨੂੰ, 40 ਟੀ-ਸ਼ਰਟ ਵਾਲਾ ਤੁਰਿਆ ਜਾਂਦਾ ਬੰਦਾ। ਫਿਰ ਸਾਨੂੰ ਸ਼ੱਕ ਪੈ ਗਿਆ, ਸ਼ੱਕ ਦੇ ਤੌਰ 'ਤੇ ਇਹਨੂੰ ਜਾ ਕੇ ਫੜ ਲਿਆ ਤਾਂ ਇਹ ਮੰਨ ਗਿਆ ਸਭ ਕੁਛ ਹੁਣ ਜਦੋਂ ਇਹ ਦੋ ਦੋ ਬੱਚਿਆਂ ਨੇ ਬੁਲਾਈਆਂ ਤਾਂ।
ਠੀਕ ਹੈ, ਕੋਈ ਬਰਾਮਦ ਵੀ ਹੋਇਆ ਇਹਦੇ ਕੋਲ?
ਨਹੀਂ, ਬਰਾਮਦ ਕੋਈ ਨਹੀਂ, ਘੜੀ ਇੱਕ ਮੈਨੂੰ ਲੱਗਦਾ ਮਿਸ ਹੋਈ ਆ, ਇਹ ਮੰਨਦਾ ਨਹੀਂ ਹੈ ਤਾਂ ਹੁਣ ਕੀ ਕਰ ਸਕਦੇ ਹਾਂ।
ਹਾਂਜੀ ਭਾਜੀ, ਕੀ ਨਾਮ?
ਮੇਰਾ ਨਾਮ ਵਰਿੰਦਰ ਕੁਮਾਰ ਜੀ।
ਭਾਜੀ, ਕੀ ਮਾਮਲਾ, ਇੱਕ ਬੰਦਾ ਫੜਿਆ?
ਇਹ ਦਰਬਾਰ ਲਸੂੜੀ ਵਾਲੇ ਸਰਕਾਰ ਦਰਬਾਰ ਤੇ ਮੇਲਾ ਪਰਸੋਂ ਦਾ ਜੀ, ਉਹਦੇ ਮੇਲੇ ਕਰਕੇ ਸਮਾਨ ਸਮੂਨ ਅੰਦਰ ਪਿਆ ਸੀ, ਗੱਲਾ ਤੋੜਿਆ, ਗੱਲੇ 'ਚੋਂ ਪੈਸੇ ਕੱਢ ਕੇ ਲੈ ਗਿਆ, ਸਮਾਨ ਚੱਕ ਲਏ। ਦੋ ਜਣੇ ਹੈਗੇ ਸੀ, ਇੱਕ ਜਣਾ ਨੱਠ ਗਿਆ ਇਹਦੇ ਨਾਲ ਦਾ, ਇੱਕ ਜਣਾ ਫੜ ਲਿਆ। ਆਪਣੇ ਮੂੰਹੋਂ ਮੰਨਦਾ ਪਿਆ ਵੀ ਮੈਂ ਚੋਰੀ ਕੀਤੀ ਆ। ਇੱਥੇ ਕਿਸੇ ਦੇ ਘਰ ਵੀ ਚੋਰੀ ਹੁਣ ਕਰਦਾ ਪਿਆ ਸੀ, ਉਹਨਾਂ ਨੇ ਰੰਗੇ ਹੱਥੀਂ ਫੜਿਆ ਉੱਥੋਂ।
ਅੱਛਾ, ਪਤਾ ਲੱਗਾ ਇਹ ਕਿੱਥੇ ਦਾ ਉੱਦਾਂ?
ਇਹ ਉੱਚੇ ਮਠੱਡਿਆਂ ਦੱਸਦਾ ਜੀ ਆਪਣਾ ਪਿੰਡ, ਕਾਲੂ ਦਾ ਮੁੰਡਾ।
ਤੇ ਜਿਹੜਾ ਤੁਸੀਂ ਦੱਸਦੇ ਆ ਜਗ੍ਹਾ ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਅੰਦਾਜ਼ਾ?
1000-1500 ਰੁਪਇਆ ਗੱਲੇ 'ਚ ਸੀ ਜੀ, ਬਾਕੀ ਸਪੀਕਰ ਸੀ ਉਹ ਚੱਕ ਕੇ ਲੈ ਗਿਆ ਤੇ ਛੋਟਾ ਮੋਟਾ ਸਮਾਨ ਹੋਰ ਪਿਆ ਸੀ ਜੀ।
ਤੇ ਪੁਲਿਸ ਨੂੰ ਫੋਨ ਕਰਤਾ ਤੁਸੀਂ?
ਨਹੀਂ ਹਲੇ ਕਰਨਾ ਫੋਨ ਜੀ ਪੁਲਿਸ ਨੂੰ।
ਹਾਂਜੀ ਸਰ, ਇੱਕ ਨੰਗਲ ਪਿੰਡ ਦੇ ਵਿੱਚ ਤੁਹਾਨੂੰ ਇੱਕ ਚੋਰ ਫੜ ਕੇ ਮੁਹੱਲੇ ਵਾਲਿਆਂ ਨੇ ਤੁਹਾਡੇ ਹਵਾਲੇ ਕੀਤਾ, ਕੀ ਕਹਿਣਾ?
ਹਾਂਜੀ, ਕੀਤਾ ਜੀ। ਇੱਕ ਇਹ ਸੰਦੀਪ ਨਾਮ ਦਾ ਚੋਰ ਆ, ਸੰਦੀਪ ਮੁਹੰਮਦ ਨਾਮ ਦਾ ਚੋਰ ਆ।
ਠੀਕ ਹੈ,
ਇਹਦੀ ਉਮਰ ਕਰੀਬ ਹੋਣੀ ਆ ਕੋਈ 22-23 ਸਾਲ ਦੇ ਲਗਭਗ।
ਠੀਕ ਹੈ।
ਹਾਂਜੀ, ਤੇ ਇਹਨੂੰ ਲੈ ਚੱਲੇ ਆ ਜੀ ਮੁਹੱਲੇ ਵਾਲਿਆਂ ਦੀ ਮਦਦ ਦੇ ਨਾਲ, ਮੁਹੱਲੇ ਵਾਲਿਆਂ ਨੇ ਫੜਿਆ, ਇਹਨਾਂ ਦੀ ਮਦਦ ਦੇ ਨਾਲ ਅਸੀਂ ਜੋ ਵੀ ਇਹ 'ਤੇ ਕਾਨੂੰਨੀ ਕਾਰਵਾਈ ਬਣਦੀ ਹੈ ਜੀ ਉਹ ਜ਼ਰੂਰ ਕਰਾਂਗੇ।
ਇੱਕ ਸਰ ਇਹ ਆਪਣੇ ਮੂੰਹੋਂ ਦੱਸ ਰਿਹਾ ਵੀ ਮੈਂ ਨਸ਼ੇ ਦਾ ਆਦੀ ਹਾਂ, ਵੀ ਸਿਵਲ ਹਸਪਤਾਲ ਦੇ ਬਾਹਰ ਮੈਨੂੰ ਨਸ਼ਾ ਵੇਚਣ ਵਾਲੀਆਂ ਗੋਲੀਆਂ ਮਿਲਦੀਆਂ ਤੇ ਇੱਕ ਤਲਵੰਡੀ ਤੋਂ ਨਸ਼ਾ ਲੈ ਕੇ ਆਉਂਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹ ਵੀ ਇਹਦੀ ਤਫਤੀਸ਼ ਅਮਲ ਵਿੱਚ ਲਿਆਵਾਂਗੇ। ਜੋ ਵੀ ਇਹਦੇ ਕੋਲ ਰਿਕਵਰ ਹੋਵੇਗਾ, ਜੋ ਵੀ ਦੋਸ਼ੀ ਪਾਏ ਗਏ, ਉਹਨਾਂ ਨੂੰ ਜ਼ਰੂਰ ਨਾਮਜ਼ਦ ਕੀਤਾ ਜਾਵੇਗਾ।